PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ ਸੇਲਕੀਆਣਾ ਦੇ ਬਾਬਾ ਪੰਜ ਪੀਰ ਦਰਬਾਰ ਘੁੰਗਰੂਆਂ ਵਾਲੀ ਸਰਕਾਰ ਦੇ ਅਸਥਾਨ ਤੇ ਸਾਲਾਨਾ ਮੇਲਾ ਮੁੱਖ ਸੇਵਾਦਾਰ ਮੁਹੰਮਦ ਰਮਜ਼ਾਨ ਕਾਦਰੀ ਦੀ ਅਗਵਾਈ ਵਿੱਚ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਦੌਰਾਨ ਕਈ ਧਾਰਮਿਕ ਰਸਮਾਂ ਨਿਭਾਈਆਂ ਗਈਆਂ, ਜਿਸ ਉਪਰੰਤ ਗਾਇਕ ਬੂਟਾ ਖਾਨ, ਪਾਲੀ ਭਾਰ ਸਿੰਘਪੁਰੀ, ਹਰਨੇਕ ਬੰਗੜ ਐਂਡ ਪਾਰਟੀ ਨੇ ਆਪੋ ਆਪਣੇ ਪ੍ਰੋਗਰਾਮ ਪੇਸ਼ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਜੁੜੀਆਂ ਸੰਗਤਾਂ ਲਈ ਚਾਹ ਪਕੌੜੇ, ਲੰਗਰ ਅਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ ਤੇ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਮੁਹੰਮਦ ਰਮਜ਼ਾਨ ਕਾਦਰੀ ਵੱਲੋਂ ਸਾਰੀਆਂ ਸੰਗਤਾਂ, ਦਾਨੀਆਂ ਅਤੇ ਸੇਵਾਦਾਰਾਂ ਦਾ ਸਹਿਯੋਗ ਦੇਣ ਤੇ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਮੌਕੇ ਸਾਈਂ ਬ੍ਰਿਜ ਲਾਲ, ਸਾਈਂ ਪਰਮਜੀਤ ਪੰਮਾ, ਸਾਈਂ ਰਾਜਕੁਮਾਰ ਬਿੱਟੂ ਤੋਂ ਇਲਾਵਾ ਕਈ ਪਿੰਡਾਂ ਦੇ ਪਤਵੰਤੇ ਹਾਜ਼ਰ ਸਨ। ਦੇਖਦੇ ਹਾਂ ਸਟਾਫ ਰਿਪੋਰਟਰ ਬੱਗਾ ਸੇਲਕੀਆਣਾ ਵੱਲੋਂ ਭੇਜੀ ਗਈ ਇਸ ਮੇਲੇ ਦੀ ਵਿਸ਼ੇਸ਼ ਰਿਪੋਰਟ।
دائما أبدا على حبيبك خير الخلق كلهم.
أعوذ بالله من الشيطان الرجيم۔ بسم الله الرحمن الرحيم۔
ਤੇਰਾ ਮਹਿਫਲ ਦੇ ਵਿੱਚ ਆ ਜਾਣਾ ਸਾਨੂੰ ਇੰਨਾ ਕਾਫੀ ਏ।
ਤੇਰਾ ਮਹਿਫਲ ਦੇ ਵਿੱਚ ਆ ਜਾਣਾ ਸਾਨੂੰ ਇੰਨਾ ਕਾਫੀ ਏ।
ਜਲ ਛਕ ਜੀ, ਜਲ ਛਕ ਜੀ।
ਝੂਠੀ ਤਾਰ ਵਜਾ ਕੇ ਕੀ ਲੈਣਾ?
ਝੂਠੀ ਤਾਰ ਵਜਾ ਕੇ ਕੀ ਲੈਣਾ? ਝੂਠੀ ਤਾਰ ਵਜਾ ਕੇ ਕੀ ਲੈਣਾ?
ਅਸੀਂ ਕਰ ਲਿਆ ਫੈਸਲਾ ਦਿਲ ਅੰਦਰ।
ਅਸੀਂ ਕਰ ਲਿਆ ਫੈਸਲਾ ਦਿਲ ਅੰਦਰ।
ਇਸ਼ਕ ਦੇ ਸਹਾਰੇ ਜੀ ਲੈਣਾ।
ਓ ਇਸ਼ਕ ਦੇ ਸਹਾਰੇ ਜੀ ਲੈਣਾ। ਓ ਇਸ਼ਕ ਦੇ ਸਹਾਰੇ ਜੀ ਲੈਣਾ।
ਸਾਡੇ ਵੱਜਦੀ ਤਾਰ ਐ ਦਿਲ ਅੰਦਰ, ਸਾਡੇ ਵੱਜਦੀ ਤਾਰ ਐ ਦਿਲ ਅੰਦਰ, ਅਸੀਂ ਹੋਰ ਤਰ੍ਹਾਂ ਭੁੱਲ ਗਏ ਆਂ।
ਸਾਡੀ ਲੱਗ ਗਈ ਅਕਬਰ ਸ਼ਾਹ ਜੀ ਦੇ ਨਾਲ, ਸਾਡੀ ਲੱਗ ਗਈ ਅਕਬਰ ਸ਼ਾਹ ਜੀ ਦੇ ਨਾਲ, ਅਸੀਂ ਹੋਰ ਜਰਾਨੇ ਭੁੱਲ ਗਏ ਹਾਂ, ਅਸੀਂ ਹੋਰ ਜਰਾਨੇ ਭੁੱਲ ਗਏ ਹਾਂ।
ਜਿਸ ਦਿਨ ਦੀਆਂ ਅੱਖੀਆਂ ਲੱਗੀਆਂ ਨੇ, ਜਿਸ ਦਿਨ ਦੀਆਂ ਅੱਖੀਆਂ ਲੱਗੀਆਂ ਨੇ, ਆਪਣੇ ਤੇ ਬੇਗਾਨੇ ਭੁੱਲ ਗਏ ਆਂ।
ਰੂੜੀ
ਵੀ ਸੜ ਗਈ।
ਓਏ ਬੋਲਿਆ ਅਬੂ ਨੀ ਬਹੁਤੀ ਦੁਨੀਆ ਅੰਤਰ।
ਸਵਾਲੀ। ਮਾਤਾ ਬਹੁਤੀ ਆ ਦੁਨੀਆ ਔਂਤਰੀ
ਓਏ। ਹੈ ਬੱਚਿਆਂ ਤੇ ਓਏ ਰਾਵਣ ਵਰਗੇ
ਖਾਲੀ। ਲੱਦ ਗਏ ਓਏ।
ਓਏ ਸੀਤਾ ਲੈ ਗਿਆ ਰਾਮ।
ਓ ਸੀਤਾ ਲੈ ਗਿਆ ਰਾਮ ਦੀ।
ਓਏ ਸੁੱਤੀ ਕਲਾ ਫੇਰ ਰਾਮ।
ਜਗਾਲੀ। ਵੇ ਗਿਆ ਜਹਾਨੋਂ ਆ ਤੇਰਾ।
ਨਾ ਬੱਤੀ ਕਿਨੇ ਜਗਾਲੀ, ਤੇਰਾ ਮੇਟਣ ਵਾਲਾ ਜੰਮੀ। ਹਲ
ਰੂੜੀ ਵੀ ਸੜ ਗਈ।
ਓਏ ਬੋਲਿਆ ਅਬੂ ਨੀ ਬਹੁਤੀ ਦੁਨੀਆ ਅੰਤਰ।
ਸਵਾਲੀ।